ਕਿਰਨ।
ਹਾਂਜੀ ਮੰਮੀ।
ਇਹ ਪੁੱਤਰ, ਆਲੂ ਮਟਰ ਲੱਗੀ ਬਣਾਉਣ?
ਹਾਂਜੀ, ਮੈਂ ਕਿਹਾ ਮਟਰ ਪਏ ਹੋਏ ਸੀਗੇ ਤੇ ਮੈਂ ਆਲੂ ਕੱਟ ਕੇ ਤੇ ਨਾਲ ਬਣਾ ਲੈਂਦੀ ਹਾਂ।
ਤੇ ਇਸ ਤਰ੍ਹਾਂ ਕਰੀ ਫਿਰ ਬੇਟਾ, ਆਲੂ ਨਾ ਪਾਵੀਂ, ਪਨੀਰ ਪਾ ਲਵੀਂ।
ਚਲੋ ਠੀਕ ਆ, ਫਿਰ ਤੁਸੀਂ ਪਨੀਰ ਲੈ ਆਇਓ, ਮੈਂ ਪਾ ਦਾਂਗੀ।
ਹਾਂ, ਮੈਂ ਲਿਆ ਦਾਂਗੀ। ਤੇ ਮੇਰੀ ਗੱਲ ਸੁਣ, ਅੜੀਆਂ ਮੂਲੀਆਂ ਨਾ,
ਹਾਂਜੀ ਹਾਂਜੀ।
ਇਹ ਮੱਕੀ ਦੇ ਆਟੇ 'ਚ ਗੁੰਨੀ, ਉਹ ਜ਼ਿਆਦਾ ਵਧੀਆ ਲੱਗਦੀ ਆ।
ਚਲੋ ਠੀਕ ਆ। ਇਹ ਤੇ ਰਾਤੀ ਪਰ ਹੁਣੇ ਖਾਣੀ ਆ ਵਾ?
ਠੀਕ ਹੈ। ਹਾਂ, ਹੁਣੇ ਖਾਣੀ, ਰਾਤ ਨੂੰ ਥੋੜਾ ਖਾਣੀ ਆ। ਤੇ ਦੂਜੀ ਮੇਰੀ ਗੱਲ ਸੁਣ, ਕਾਸ਼ ਵੀ ਨਾ ਗਜਰੇਲਾ ਬੜੀ ਖੁਸ਼ ਹੋ ਕੇ ਖਾਂਦੀ ਆ।
ਠੀਕ ਆ।
ਤੇ ਠੀਕ ਆ, ਆ ਗਾਜਰਾਂ ਕੱਟ ਕੇ ਜਿਤਨਾ ਤੂੰ ਗਜਰੇਲਾ ਬਣਾਉਣੀ ਨਾ ਮਿੰਟੋ ਮਿੰਟ, ਉਹ ਬਣਾ ਲਾ।
ਠੀਕ ਆ।
ਠੀਕ ਹੈ।
ਹਾਂਜੀ।
ਚੱਲ ਠੀਕ ਹੈ ਮੇਰੀ ਧੀ।
ਤੁਸੀਂ ਕਿੱਥੇ ਚੱਲੇ ਜੇ?
ਮੈਂ ਪੁੱਤ ਲੱਗੀ ਉਹ ਨਾ ਪੁਸ਼ਪਿੰਦਰ ਭੈਣ ਜੀ ਨੇ ਨਾ ਜਾਣਾ ਹੈਗਾ ਹੀ ਇੱਧਰ, ਕੰਬਲ ਆਂਦੇ ਵਾਵਾ ਲੱਗੇ, ਚਾਰ ਸੌ ਰੁਪਏ ਕਿਲੋ ਕਿਤੇ ਮਿਲਦੇ ਆ।
ਅੱਛਾ।
ਉਹਨੇ ਆਣਾ ਹੈ ਤੇ ਮੈਂ ਕਿਹਾ ਚੱਲ ਆਪਾਂ ਦੋਵੇਂ ਜਾ ਕੇ ਕੰਬਲ ਲੈਣੀ ਆ। ਠੀਕ ਹੈ ਬੇਟਾ? ਤੇ ਇਸ ਤਰ੍ਹਾਂ ਕਰੀ, ਮੇਰੇ ਕਮਰੇ ਦੀ ਰਜਾਈ ਨੂੰ ਨਾ ਧੁੱਪ ਵੀ ਲਵਾ ਦੇ।
ਚਲੋ ਠੀਕ ਆ। ਠੀਕ ਆ।
ਠੀਕ ਹੈ, ਚੱਲ ਮੈਂ ਵੇਖਾਂ, ਆ ਗਈ ਹੋਣੀ ਆ।
ਹਾਂਜੀ। ਠੀਕ ਆ ਮੰਮੀ।
ਜਸਵੀਰ ਭੈਣ ਜੀ, ਆਇਓ ਬਾਹਰ, ਮੈਂ ਆ ਗਈ ਜੇ। ਆਇਓ ਭੈਣ ਜੀ, ਆਇਓ ਆਇਓ, ਇੱਧਰ ਹੀ ਮੈਂ ਬਹਿਨੀ, ਆਓ ਫਟਾਫਟ ਬਾਹਰ।
ਆ ਗਈ, ਆ ਗਈ ਪੁਸ਼ਪਿੰਦਰ ਭੈਣ ਜੀ, ਆ ਗਈ, ਬੈਠੋ ਤੁਸੀਂ, ਆ ਗਈ ਮੈਂ।
ਆਇਓ ਫਿਰ, ਆਇਓ, ਉਹ ਆਈਏ ਫਿਰ।
ਲੈ ਅੜੀਏ, ਤੂੰ ਇੱਥੇ ਬਹਿ ਗਈ ਆ, ਗਾਂਹ ਆ ਜਾਣਾ ਸੀ ਕਿ।
ਉਹ ਨਹੀਂ ਨਹੀਂ, ਆਇਆ ਇੱਥੇ ਹੀ, ਇੱਥੇ ਬਹਿਨੇ ਆ।
ਬੰਨੇ ਕੀ ਆ, ਚੱਲ ਤੋਰ ਚੱਲੀਏ।
ਨਾ ਜਾਣਾ ਕੀ, ਉਹ ਬੈਠ ਤੇ ਸਹੀ, ਗੱਲ ਸੁਣ ਮੇਰੀ।
ਮੇਰੀ ਗੱਲ ਸੁਣ, ਮੈਨੂੰ ਦੱਸਦੇ ਸੀ, ਕਹਿੰਦੇ ਉੱਥੇ ਤਾਂ ਰਸ਼ ਹੀ ਬੜਾ ਪੈ ਜਾਂਦਾ ਹੈ।
ਹੂੰ।
ਹੈਂ?
ਉਹ ਰਸ਼ ਪਏ ਨਾ, ਜਾਣਾ ਕੀ, ਉਹ ਪੈਸੇ ਹੀ ਨਹੀਂ ਹੈ। ਮੈਂ ਮੁੰਡੇ ਕੋ, ਹਾਂ, ਮੁੰਡੇ ਕੋ,
ਪੈਸੇ ਨਹੀਂ ਹੈਗੇ? ਕਿਉਂ, ਤੇਰੇ ਕੋਲ ਤਾਂ ਸੁੱਖ ਨਾਲ ਪੈਸੇ ਵਾਧੂ, ਪੈਸੇ ਕਿਉਂ ਨਹੀਂ ਹੈਗੇ?
ਮੁੰਡੇ ਕੋ ਪੈਸੇ ਮੰਗੇ, ਮੈਂ ਕੰਬਲ ਲੈਣ ਜਾਣਾ, ਤੇ ਨੂੰਹ ਨੇ ਪੱਟੀ ਪੜ੍ਹਾਤੀ, ਕੋਈ ਲੋੜ ਨਹੀਂ ਜਾਣ ਜੂਣ ਦੀ, ਬਥੇਰੇ ਕੰਬਲ ਲੱਗੇ ਆ ਘਰ ਦੇ ਵਿੱਚ।
ਆਹੋ,
ਤੇ ਕਹਿੰਦਾ ਉਹ ਵਿਗੜ ਗਿਆ, ਕਹਿੰਦਾ ਚੱਲ ਰਹਿਣ ਦਿਓ, ਛੱਡੋ ਪਰੇ, ਕੀ ਕਰਨੇ ਐਵੇਂ ਪੈਸੇ ਬਰਬਾਦ ਕਰਨੇ।
ਚੰਗੀ ਦੱਸ ਤੇਰੀ ਕਮਾਲ ਦੀ ਨੂੰਹ ਆ।
ਤੇ ਹੋਰ ਝੱਟ ਹੀ ਲੱਗ ਜਾਂਦੇ ਜਨਾਨੀਆਂ ਦੇ ਮਗਰ, ਸੁਣਦੇ ਹੀ ਨਹੀਂ ਗੱਲ।
ਹੈ? ਆਹੋ ਭੈਣਾ, ਇਹ ਤੇ ਤੇਰੀ ਗੱਲ ਸਹੀ ਆ।
ਹਾਂ, ਤੇ ਹੋਰ ਸੁਣਨੇ ਹੀ ਨਹੀਂ ਕਿ ਮਾਂ ਕੀ ਕਹਿੰਦੀ ਵੀ ਹੈ, ਕਿਉਂ ਕਹਿੰਦੀ ਵੀ ਹੈ, ਕੋਈ ਲੋੜ ਹੁੰਦੀ ਹੈ, ਪਰ ਮਤਲਬ ਹੀ ਕੋਈ ਨਹੀਂ।
ਹੈ ਨਹੀਂ, ਇਹ ਨਿਆਣੇ ਤਾਂ ਇਹ ਗੱਲ ਸਮਝਦੇ ਕਿ ਮਾਵਾਂ ਹਰੇ ਨਜਾਇਜ਼ ਖਰਚਾ ਕਰਦੀਆਂ ਹੈਗੀਆਂ।
ਹਾਂ, ਤੇ ਹੋਰ ਅਸੀਂ ਕੀ ਕਰਨਾ ਨਜਾਇਜ਼, ਸਾਡੇ ਉਮਰ ਹੈ ਖਰਚੇ ਕਰਨ ਦੀ।
ਪਰ ਮੇਰੀ ਗੱਲ ਸੁਣ ਭੈਣਾ, ਆ ਤੇਰੀ ਨੂੰਹ ਤਾਂ ਤੈਨੂੰ ਜੀ ਜੀ ਕਰਦੀ ਰਹਿੰਦੀ ਆ।
ਹੂੰ। ਉਹ ਰਹਿਣ ਦੇ ਜੀ ਜੀ, ਇੰਝ ਹੀ ਉੱਤੋਂ ਹੀ ਹੈ, ਕੁਛ ਨਹੀਂ ਪੱਲੇ ਹੈਗਾ ਹੀ, ਨੋਕਾ ਟੋਕੀ ਉਹ ਉਹ ਮੈਨੂੰ ਕਰਦੀ ਨੋਕਾ ਟੋਕੀ ਸੋ।
ਅੱਛਾ, ਇਹ ਯਾਨੀ ਕਿ ਜੀ ਜੀ ਤੇ ਪਖੰਡ ਹੀ ਕਰਦੀਆਂ।
ਹਾਂ, ਪਖੰਡੀ ਪਖੰਡੀ ਕਰਦੀਆਂ ਹੀ, ਕੁਛ ਨਹੀਂ ਪੱਲੇ ਇਹਨਾਂ ਦੇ ਹੈਗਾ। ਹਰ
ਨੀ ਗੱਲ ਸੁਣ ਪੁਸ਼ਪਿੰਦਰ ਭੈਣ, ਤੈਨੂੰ ਮੈਂ ਦੱਸੇ, ਤੂੰ ਕਿਹੜੀ ਕਿਸੇ ਨੂੰ ਦੱਸਣਾ ਹੈ, ਆ ਮੇਰੀ ਨੂੰਹ ਵੀ ਇਸ ਤਰ੍ਹਾਂ ਕਰਦੀ ਓ।
ਲੈ,
ਇਹ ਤੇਰੀ ਗੱਲ ਸਹੀ ਓ, ਇਹ ਮੁੰਡਿਆਂ ਸਾਹਮਣੇ ਜੀ ਜੀ ਕਰਦੀਆਂ ਈ।
ਇਹ ਇੰਝ ਹੀ ਜੀ ਜੀ ਕਰਦੀਆਂ ਕਿ ਅਸੀਂ ਤੁਹਾਡੀ ਮਾਂ ਦੀ ਇੱਜ਼ਤ ਬੜੀ ਕਰਨੇ ਆ।
ਆਹੋ,
ਹਾਂ, ਤੇ ਮਗਰੋਂ ਬੋਲਦੀਆਂ ਤੇ ਕੰਮ ਹੀ ਨਹੀਂ ਕਰਦੀਆਂ।
ਆਏਗੀ, ਪਿਆਜ਼ ਮੇਰੇ ਅੱਗੇ ਰੱਖ ਜਾਏਗੀ, ਮਟਰ ਰੱਖ ਜਾਏਗੀ, ਲਸਣ ਚੀਰ ਲੈ, ਘੰਟੇ ਘੰਟੇ ਮੈਨੂੰ ਲੱਗ ਜਾਂਦੇ ਸਬਜ਼ੀਆਂ ਚੀਰਦੇ ਆ।
ਨਹੀਂ, ਤੇਰੀ ਗੱਲ ਤਾਂ ਮੇਰੇ ਹੁਣ ਪੱਲੇ ਪੈਣ ਡਈ ਆ।
ਹਾਂ, ਇਹੀ ਕੁਛ ਕਰਦੀ।
ਆ ਮੇਰਾ ਮੁੰਡਾ ਵੀ ਹੁਣੇ ਘਰੇ ਹੀ ਸੀ ਤੇ ਮੈਂ ਕਿਹਾ ਪੁੱਤਰ ਕੀ ਬਣਾਉਣ ਲੱਗੀ?
ਹਾਂ।
ਕਹਿੰਦੀ ਆਲੂ ਮਟਰ। ਤੇ ਮੈਂ ਕਿਹਾ ਇੰਜ ਕਰ, ਤੂੰ ਆਲੂ ਰਹਿਣ ਦੇ ਪਨੀਰ ਭਲਾ। ਠੀਕ ਹੈ ਮੰਮੀ ਜੀ।
ਹਾਂ।
ਨਹੀਂ, ਉਹ ਤਾਂ ਮੁੰਡੇ ਸਾਹਮਣੇ ਹਰ ਕੰਮ 'ਚ ਮੈਨੂੰ ਜੀ ਜੀ ਕਰਦੀ ਆ।
ਉਹੀ ਦਿਖਾਵਾ ਕਰਦੀ ਹੈ ਨਾ, ਗੱਲ ਤੇ ਦਿਖਾਵਾ ਕਰਦੀਆਂ। ਹਾਂ ਹਾਂ, ਇਹ ਦਿਖਾਵੇ ਹੀ।
ਅੱਛਾ, ਕੋਈ ਗੱਲ ਨਹੀਂ, ਵੇਖੀ ਜਰਾ ਕਿ ਇਹਨਾਂ ਨੂੰ ਮੈਂ ਦੱਸਦੀ, ਜੇ ਇਹ ਵਿਖਾਵਾ ਕਰਦੀਆਂ ਫਿਰ ਆਪਾਂ ਵੀ ਵਿਖਾਵਾ ਕਰਾਂਗੇ ਕਿ ਹੈ ਇੱਕ।
ਹਾਂ, ਆਪਾਂ ਵੀ ਕਰਾਂਗੇ, ਹੋਰ ਕੀ। ਮਗਰੋਂ ਤੇ ਉਹ ਜਾਂਦਾ, ਫਿਰ ਮੈਂ ਵੀ ਸੁੱਟ ਦੇਣੀ ਆ ਪਈ ਸਬਜ਼ੀ ਤੇ ਆਪੇ ਬਣਾ ਨਾ ਬਣਾ। ਨਹੀਂ ਭੈਣਾ, ਮੇਰੀ ਭੈਣ ਨੇ ਤੇ ਬੜੀ ਮੱਤ ਦਿੱਤੀ ਸੀ, ਕਹਿੰਦੀ ਸੀ ਇਹਨਾਂ ਨੂੰ ਸਿਰੇ ਨਾ ਚੜਾ ਲਵੀਂ ਕਿਤੇ। ਮੈਂ ਆਪਣੀਆਂ ਨੂੰ ਐ ਡੱਟ ਕੇ ਰੱਖਿਆ ਹੈ ਹਰ ਵੇਲੇ, ਮੇਰੇ ਅੱਗੇ ਬੋਲਦੀਆਂ ਨਹੀਂ, ਭਾਵੇਂ ਜਿਸ ਉਹਨਾਂ ਪਿੱਛੇ ਕਰਨ ਜੀ ਜੀ ਤੇ ਭਾਵੇਂ ਮਗਰੋਂ ਕਰਨ, ਮੈਂ ਤੇ ਫਿਰ ਜੁੱਤੀ ਥੱਲੇ ਰੱਖਿਆ ਹੈ ਇਹਨਾਂ ਨੂੰ। ਤੇ ਤੂੰ ਹਾਂ ਤੇ ਕਿਤੇ ਸਿਰੇ ਨਾ ਚੜਾ ਲਈ, ਔਖੀ ਤੂੰ ਹੀ ਹੋਣਾ।
ਅੱਛਾ।
ਪਰ ਮੈਂ ਚੱਲ ਕੋਈ ਆਈ ਹੈ, ਨਵੀਂ ਬੱਚੀ ਹੈ, ਇਹਨੂੰ ਇੰਝ ਕਰੀਏ ਉਂਝ ਕਰੀਏ, ਲਾਡਾਂ ਦੇ ਵਿੱਚੋਂ ਇੰਨੀ ਸਿਰ ਤੇ ਚੜ ਗਈ ਹੈ। ਮੈਂ ਕਹਿੰਦੀ ਪਖੰਡ ਉਹ ਸਭ ਨੇ ਕਹਿੰਦੀ, ਮੈਂ ਕਹਿੰਦੀ ਫਿਰ ਕਰੀ ਜਾ ਪਖੰਡ, ਜੇ ਤੂੰ ਕਰ ਸਕਦੀ ਮੈਂ ਨਹੀਂ ਕਰ ਸਕਦੀ ਪਖੰਡ? ਕਰੀ ਜਾ ਫਿਰ। ਮੈਂ ਵੀ ਜੇ ਉਹ ਜਾਂਦਾ ਹੀ ਤੇ ਮੈਂ ਸੁੱਟ ਦੇਣੀ ਸਬਜ਼ੀ, ਹੁਣ ਆਪੇ ਕਰ, ਮੇਰੇ ਕੋਲ ਨਹੀਂ ਹੁੰਦੀ। ਨਹੀਂ ਕੱਪੜੇ ਧੋਂਦੀ, ਢੇਰ ਲਿਆ ਕੇ ਮੇਰੇ ਅੱਗੇ ਰੱਖਣ ਦੀ, ਲੈ ਮਾਤਾ ਜੋੜ ਬਹਿ ਕੇ।
ਅੱਛਾ।
ਹਾਂ, ਪ੍ਰੈਸ ਦੇ ਅਲੱਗ ਕਰ, ਉਹ ਅਲੱਗ ਕਰ, ਮੁੰਡੇ ਦੇ ਅਲੱਗ ਕਰ, ਬੱਚਿਆਂ ਦੇ ਅਲੱਗ ਕਰ, ਮੈਂ ਹੀ ਕੰਮਾਂ ਦੀ ਰਹਿ ਗਈ ਹਾਂ।
ਨਹੀਂ ਤੇ ਨਾਲੇ ਭੈਣ ਤੇਰੀ ਉਮਰ ਹੈ ਕੱਪੜੇ ਪ੍ਰੈਸ ਕਰਨ ਦੀ ਹੈ?
ਹਾਂ, ਸਾਰਾ ਖਲੇਰਾ ਚੁੱਕਣਾ, ਉਹ ਚੁੱਕਣਾ ਹੀ ਨਹੀਂ ਉਹਨੇ ਖਲੇਰਾ। ਭਾਂਡੇ ਦੇ ਭਾਂਡੇ ਜੋੜੋ, ਭਾਂਡੇ ਕਰਕੇ ਦਿੰਦੀ, ਭਾਂਡੇ ਮਾਤਾ ਜੋੜ। ਹੁਣ ਸਾਰਾ ਦਿਨ ਇਹੀ ਕੰਮ ਕਰਦੀ ਰਹਿੰਦੀ ਮੈਂ, ਦਿਮਾਗ ਖਰਾਬ ਕਰਨੀ। ਸ਼ੁਕਰ ਕਰਨੀ ਮੈਂ ਇੱਥੇ ਆਉਂਦੀ ਹੂੰ ਤੇਰੇ ਕੋਲ ਘੰਟਾ, ਮੈਂ ਕਹਿੰਦੀ ਜਾਨ ਤੇ ਛੁੱਟੀ ਕੰਮ ਤੋਂ।
ਨਹੀਂ ਚੰਗਾ ਕੀਤਾ ਹੀ ਹੈ, ਸਾਰਾ ਦਿਨ ਦਸ ਕੰਮ ਕਰਵਾ ਛੱਡਦੀਆਂ ਹੈਗੀਆਂ ਆ।
ਹਾਂ, ਸਾਰਾ ਦਿਨ।
ਮੇਰੀ ਦਾ ਵੀ ਇਹੋ ਹੀ ਹਾਲ ਹੀ ਹੈ, ਮੇਰੀ ਦਾ ਵੀ ਇਹੋ ਹਾਲ ਕੰਮ।
ਹਾਂ, ਇਹੀ ਕੁਝ ਕਰਦੀਆਂ ਹੀ। ਹਾਂ,
ਮੈਨੂੰ ਅਖੇ ਮੰਮੀ ਆਹ ਕਰਦੇ, ਮੰਮੀ ਉਹ ਕਰ।
ਚਲੋ ਸਾਰਾ ਕੰਮ ਤੇ ਹੋ ਗਿਆ। ਇਸ ਤਰ੍ਹਾਂ ਕਰਦੀ ਆ, ਮੰਮੀ ਕੋਲ ਜਾ ਕੇ ਪੁੱਛਦੀ ਆ, ਕਿੰਨਾ ਟਾਈਮ ਤੇ ਹੋ ਗਿਆ ਆਂਟੀ ਨੂੰ ਆਏ ਹੋਏ, ਚਾਹ ਪਾਣੀ ਉਹਨਾਂ ਨੇ ਪੀਣਾ ਹੋਣਾ ਵਾ। ਇੱਕ ਵਾਰੀ ਜਾ ਕੇ ਨਾ ਮੈਂ ਪੁੱਛ ਆਨੀ, ਐਵੇਂ ਚੰਗਾ ਜਿਹਾ ਨਹੀਂ ਲੱਗਦਾ। ਚਲੋ।
ਨਹੀਂ ਪੁਸ਼ਪਿੰਦਰ ਭੈਣ, ਇਹਦਾ ਤੇ ਇਹੋ ਹਾਲ ਹੀ, ਮੈਂ ਤੈਨੂੰ ਦੱਸਾਂ। ਇਹ ਤੜਕੇ ਥੋੜਾ ਉੱਠਦੀ ਆ, ਇਹ ਤਾਂ ਉੱਠਦੀ ਆ ਨੌ ਦਸ ਵਜੇ। ਪੋਤਰੀ ਮੈਂ ਆਪਣੀ ਤਿਆਰ ਕਰਕੇ ਸਕੂਲ ਘੱਲਾਂ, ਇਹਨੂੰ ਕੁਝ ਪਤਾ ਥੋੜਾ ਲੱਗਦਾ ਭੈਣਾ। ਐਸ ਉਮਰੇ ਵੀ ਮੈਂ ਕਿੰਨਾ ਕੰਮ ਕਰਦੀ ਹੈਗੀ ਆ।
ਆਹੋ, ਤੇ ਇਹੀ ਕੁਝ ਕਰਦੀ ਹੈ। ਮੈਂ ਤਾਂ ਤੁਹਾਨੂੰ ਬਾਰ-ਬਾਰ ਕਹਿੰਦੀ ਵੀ ਆ, ਆਪਣਾ ਦਬਦਬਾ ਪੂਰਾ ਰੱਖ,
ਹੈਂ, ਮੈਂ ਕੋਈ ਕੰਮ ਨਹੀਂ ਕਰਦੀ,
ਇਹਨੇ ਸਿਰ ਤੇ ਚੜ ਜਾਣਾ।
ਸਾਰਾ ਕੰਮ ਇਹੋ ਹੀ ਕਰਦੇ ਆ। ਵੇਖ ਉਹ ਕਿੰਨਾ ਝੂਠ ਬੋਲਣ ਦੇ ਆ ਕਿ ਪੋਤਰੀ ਵੀ ਮੈਂ ਤਿਆਰ ਕਰਦੀ ਆ। ਹਾਏ ਰੱਬਾ,
ਨੀ ਭੈਣਾ, ਹੋਰ ਗੱਲ ਸੁਣ। ਨੀ ਰਾਤ ਨੂੰ ਸਾਗ ਲਿਆ ਕੇ ਰੱਖਤਾ ਹੈ ਤੇ ਆਪ ਰਜਾਈ 'ਚ ਹੱਥ ਦੇ ਕੇ ਬਹਿ ਗਈ ਤੇ ਸਾਗ ਮੈਨੂੰ ਕਹਿੰਦੀ ਮੰਮੀ ਤੂੰ ਕੱਟ। ਸਾਰਾ ਸਾਗ ਮੈਂ ਕੱਟਿਆ ਹੈ। ਜਿਹੜੀ ਚੀਜ਼ ਮੈਂ ਬਣਾਉਣੀ ਕਹਿੰਦੀ ਮੈਂ ਤਾਂ ਖਾਂਦੀ ਨਹੀਂ, ਜਿਹੜੀ ਚੀਜ਼ ਮੈਂ ਬਣਾਉਣੀ ਕਹਿੰਦੀ ਮੈਂ ਤਾਂ ਖਾਂਦੀ ਨਹੀਂ।
ਵੇ ਰੱਬਾ, ਝੂਠ ਬੋਲਣ ਦੀ ਵੀ ਹੱਦ ਹੁੰਦੀ ਆ। ਆ ਕਿੰਨਾ ਝੂਠ ਬੋਲਣ ਦੇ ਆ ਕਿ ਸਾਗ ਕੱਟਿਆ, ਉਹ ਸਾਗ ਤੇ ਮੈਂ ਕੱਟਿਆ, ਉਹ ਚੁੱਲ੍ਹੇ ਤੇ ਵੀ ਰਾਤੀ ਮੈਂ ਹੀ ਧਰਿਆ। ਹਾਏ, ਮੈਨੂੰ ਤੇ ਮੰਮੀ ਤੋਂ ਇਹ ਉਮੀਦ ਹੈ ਹੀ ਨਹੀਂ ਸੀ ਬਿਲਕੁਲ ਵੀ।
ਹੋਰ ਗੱਲ ਸੁਣ ਭੈਣਾ, ਨੀ ਮੈਂ ਇਹਨੂੰ ਕਿਹਾ ਮੇਰੀ ਮੱਕੀ ਵਾਲੀ ਰੋਟੀ ਖਾਣ ਨੂੰ ਦਿਲ ਕਰਦਾ ਈ, ਮੈਨੂੰ ਅੱਗੋਂ ਕਹਿੰਦੀ ਮੇਰੇ ਕੋ ਨੀ ਤੇਰਾ ਸਿਆਪਾ ਹੁੰਦਾ, ਆਪੇ ਹੀ ਬਣਾ, ਆਪੇ ਹੀ ਕਰ, ਜੋ ਮਰਜ਼ੀ ਕਰ, ਮੇਰੇ ਕੋ ਨੀ ਇਹ ਪਖੰਡ ਜੇ ਹੁੰਦੇ। ਭੈਣਾ, ਇਹ ਇਹੋ ਜਿਹਾ ਤੇ ਉਹਦਾ ਹਾਲ ਹੀ।
ਦੱਸ, ਇਹਨੇ ਸਾਗ ਕੱਟ ਸਕਦੀ ਹੈ? ਐਡੇ ਐਡੇ ਤੇ ਇਹਨਾਂ ਨੇ ਚੁਰੇ ਵਧਾਏ, ਨਹੁੰ ਵਧਾਏ ਈ। ਇਹਨੇ ਕਿੱਥੋਂ ਸਾਗ ਕੱਟਣਾ ਈ?
ਹਾਂ ਹਾਂ ਨੀ ਕਿ ਸਾਗ ਮਸ਼ੀਨ ਮਸ਼ੀਨਾਂ 'ਚ ਕੱਟ ਦਿੰਦੀ ਆ।
ਚੱਜ ਹੀ ਨਹੀਂ। ਹਾਂ, ਚੱਜ ਹੀ ਨਹੀਂ ਹੈਗਾ।
ਹਾਏ ਰੱਬਾ, ਉਹਨੂੰ ਕਿੱਦਾਂ ਪਤਾ ਆ ਨੂੰਹ ਤੇ ਮੇਰੇ ਹੈ ਹੀ ਨਹੀਂ ਆ। ਕਿੰਨੀਆਂ ਚਲਾਕਾਂ ਹੀ ਦੋਵੇਂ ਜਾਣੀਆਂ ਆ। ਮੰਮੀ ਮੇਰੇ ਮੂੰਹ ਤੇ ਤੇ ਇੰਨੇ ਮਿੱਠੇ ਤੇ ਉਹਦੇ ਨਾਲ ਕਿਵੇਂ ਮੇਰੀਆਂ ਚੁਗਲੀਆਂ ਕਰਨ ਦੇ ਆ।
ਨੀ ਭੈਣਾ, ਹੋਰ ਗੱਲ ਸੁਣ ਲਾ ਹੈ, ਰਾਤ ਨੂੰ ਜੇ ਉਹਨੂੰ ਮੈਂ ਕੰਨੀ ਆ ਨਾ, ਨੀ ਪੁੱਤ ਨੀ ਮੈਨੂੰ ਦੁੱਧ ਦੇ ਦੇ ਰਜਾਈ 'ਚ, ਕੰਦੀ ਉੱਠ ਕੇ ਪੀ ਲਾ ਕੇ ਆਪੀ ਹੈ। ਭੈਣਾ, ਰਾਤੀ ਦੁੱਧ ਮੈਂ ਆਪ ਉੱਠ ਕੇ ਗਰਮ ਕਰਦੀ ਹੂੰ, ਉਹ ਵੀ ਗੁੜ ਪਾ ਕੇ।
ਲੈ।
ਤੇ ਹੋਰ ਕੀ, ਤੈਨੂੰ ਕੀ ਪਤਾ ਕਿਸ ਤਰ੍ਹਾਂ ਦੀ ਹੈਗੀ ਆ।
ਹੂੰ, ਨਹੀਂ ਆਂਦੀ ਪਈ ਉਹ, ਆਂਦੀ ਪਈ ਉਹ।
ਹੈ ਨੀ ਮੇਰੀ ਨੂੰ ਨੀ ਮੇਰੀ ਨੂੰਹ ਵਰਗੀ ਤਾਂ ਨੂੰਹ ਕੋਈ ਹੋਣੀ ਨਹੀਂ, ਤੈਨੂੰ ਮੈਂ ਦੱਸਾਂ।
ਹਾਂ ਹੈਂ? ਨਹੀਂ, ਤੂੰ ਕੀ ਕਹਿੰਦੀ ਪਈ ਆ? ਤੂੰ ਤਾਂ ਪਹਿਲਾਂ ਹੋਰ ਕੁਛ ਕਹਿਣ ਡਈ ਸੀ।
ਕੀ ਕਰਨੀ? ਉਹ ਚੁੱਪ ਕਰ। ਮੈਂ ਕਿਰਨ, ਆ ਜਾ ਆ ਜਾ ਆ ਜਾ ਆ ਜਾ ਆ ਜਾ ਪੁੱਤਰ, ਆ ਜਾ।
ਅੱਛਾ, ਬਹੁਤ ਹੈ।
ਭੈਣ ਜੀ, ਕਿਤੇ ਮੇਰੀ ਨੂੰਹ ਕਿਤੇ ਧਰਮ ਨਾਲ ਏਡੀ ਚੰਗੀ ਜੇ,
ਕੀ?
ਨੀ ਧਰਮ ਨਾਲ ਏਡੀ ਚੰਗੀ, ਤੈਨੂੰ ਮੈਂ ਕਹਿਣ ਡਈ ਆ। ਆ ਪਹਿਲਾਂ ਮੈਨੂੰ ਸਵੇਰੇ ਚਾਰ ਵਜੇ ਚਾਹ ਦਿੰਦੀ ਆ, ਹੈ ਮੈਨੂੰ ਉਠਾਊਗੀ, ਮੰਮੀ ਜੀ ਚਾਹ ਪੀ ਲਓ। ਫਿਰ ਮੈਨੂੰ ਸਾਢੇ ਛੇ ਵਜੇ ਚਾਹ- ਬਹਿ ਜਾ ਪੁੱਤ ਖਲੋਤੀ, ਬਹਿ ਜਾ ਬਹਿ ਜਾ, ਮੈਂ ਤੇਰੀਆਂ ਤਾਰੀਫਾਂ ਕਰਨ ਡਈ। ਭੈਣ ਜੀ, ਕਿਤੇ ਮੈਨੂੰ ਸੱਚੀ ਬੈੱਡ ਤੋਂ ਪੈਰ ਨਹੀਂ ਥੱਲੇ ਲਾਹਣ ਦਿੰਦੀ।
Oh my God.
ਲੈ ਨੀ ਮੈਂ ਤਾਂ ਇੰਨੀ ਕਰਮਾਂ ਵਾਲੀ ਆ ਕਿ ਮੈਨੂੰ ਇਹੋ ਜੀ ਨੂੰਹ ਮਿਲੀ ਆ। ਨੀ ਭੈਣਾ, ਤੇਰੀ ਨੂੰਹ ਤੇ ਨਕੰਮੀ ਉਹ, ਤੈਨੂੰ ਮੈਂ ਦੱਸਾਂ। ਤੂੰ ਆ ਕੇ ਮੇਰੇ ਕੋ ਆਪਣੇ ਦੁੱਖੜੇ ਰੋਣ ਡਈ ਆ। ਨੀ ਵਿਚਾਰੀ ਆਪਣੇ ਦੁੱਖੜੇ ਰੋਣ ਡਈ ਆ, ਕਹਿੰਦੀ ਮੇਰੀ ਨੂੰਹ ਤਾਂ ਕੋਈ ਕੰਮ ਨਹੀਂ ਕਰਦੀ, ਆ ਕੱਪੜੇ ਦਾ ਢੇਰ ਲਾ ਛੱਡਦੀ ਆ, ਮੈਂ ਸਬਜ਼ੀ ਕੱਟਦੀ। ਮੈਂ ਕਿਹਾ ਨਾ ਭੈਣਾ, ਆ ਵੇਖ ਲੈ ਬੁੱਢੇ ਵਰੇ ਮੈਂ ਆਪਣੇ ਨੂੰਹ ਵਧਾਏ, ਐਸ ਕਰਕੇ ਵਧਾਏ, ਮੇਰੀ ਨੂੰਹ ਤਾਂ ਮੈਨੂੰ ਕੋਈ ਕੰਮ ਨਹੀਂ ਕਰਨ ਦਿੰਦੀ, ਹੈਨਾ। ਮੈਂ ਸੱਚੀ ਰਾਤ ਨੂੰ, ਹਾਂ ਹੋਰ ਸੁਣ, ਰਾਤ ਨੂੰ ਨੌ ਵਜੇ ਪੂਰਾ ਹਲਦੀ ਵਾਲਾ ਦੁੱਧ ਵਿੱਚ ਪਾ ਕੇ ਗੁੜ ਤੇ ਨੇ ਮੇਰੇ ਬੈੱਡ ਤੇ ਰੱਖ ਦੇਣਾ।
ਲੈ।
ਲੈ ਹੋਰ ਕੀ, ਹੋਰ ਤੇਰੀ ਨੂੰਹ ਵਾਂਗੂ ਥੋੜਾ ਮੇਰੀ ਨੂੰਹ ਹੈਗੀ ਆ। ਲੈ ਜਾ ਨੀ ਗਾਂਹ ਕੰਮ ਕਰ ਜਾ ਕੇ, ਤੇਰੀ ਨੂੰਹ ਇੱਥੇ ਵੀ ਕੁਝ ਸਿੱਖਣਾ ਤੇ ਮੇਰੀ ਨੂੰਹ ਕੋ ਸਿੱਖ ਭੈਣਾ ਆ ਕੇ, ਤੂੰ ਕਿਸ ਤਰ੍ਹਾਂ ਦੀਆਂ ਦਸ ਗੱਲਾਂ ਕਰਨ ਡਈ ਆ। ਤੇਰੀ ਨੂੰਹ ਨੇ ਹੁਣ ਕੰਬਲ ਦੇ ਪੈਸੇ ਨਹੀਂ ਦਿੱਤੇ, ਮੇਰੀ ਨੂੰਹ ਤੇ ਕਹਿੰਦੀ ਆ, ਆ ਲੈ ਫੜ ਮੰਮੀ ਚਾਬੀਆਂ, ਜਾ ਪੈਸੇ ਕੱਢ ਜਿੰਨੇ ਕੱਢਣੇ।
ਅੱਛਾ,
ਲੈ ਤੂੰ ਕੀ ਸਮਝਦੀ ਆ? ਤੇਰੀ ਨੂੰਹ ਨੇ ਤੈਨੂੰ ਲੋਕਰ ਦੀ ਚਾਬੀ ਫੜਾਈ ਨਹੀਂ, ਮੇਰੀ ਨੂੰਹ ਨੇ ਤਾਂ ਮੈਨੂੰ ਲੋਕਰਾਂ ਦੀ ਚਾਬੀ ਫੜਾ ਦਿੱਤੀ। ਆਪਣੇ ਲੋਕਰ ਦੀ ਚਾਬੀ ਫੜਾ ਦਿੰਦੀ ਨਾ ਮੈਨੂੰ, ਹੈਨਾ?
ਹੂੰ ਹੂੰ।
ਕਹਿੰਦੀ ਮੰਮੀ ਜੀ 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 ਕਰਦੀ ਆ, ਜੀ ਜੀ ਕਰਦੀ ਆ।
ਚਲੋ, ਮੈਂ ਤੇ ਪੁੱਛਣ ਆਈ ਸੀਗੀ, ਚਾਹ ਬਣਾ ਲਿਆ ਵਾ ਤੁਹਾਡੇ ਲਈ?
ਹਾਂ ਪੁੱਤ।
ਵਾਹਵਾ ਦੇਰ ਹੋ ਗਈ ਤੁਸੀਂ ਇੱਥੇ ਬੈਠ ਕੇ ਗੱਲਾਂ ਕਰਨ ਦੇ ਜੇ।
ਨਾ ਪੁੱਤ, ਗੱਲਾਂ ਕੀ ਕਰਨੀਆਂ ਹੈ, ਮੈਂ ਤਾਂ ਤੇਰੀਆਂ ਤਾਰੀਫਾਂ ਹੀ ਕਰੀ ਜਾਨੀ ਆ।
ਸੱਸ ਤੇਰੀ ਤਾਰੀਫਾਂ ਬਹੁਤ
ਹਾਂ,
ਹੈ
ਕਰਦੀ ਤੇਰੀਆਂ।
ਸਹੀ ਕਿਹਾ।
ਭੈਣਾ, ਮ- ਮੇਰੀ ਤਾਂ ਉਸ ਤਰ੍ਹਾਂ ਦੀ ਜ਼ਬਾਨ ਹੀ ਨਹੀਂ ਹੈਗੀ।
ਹਾਂ,
ਨੀ ਜੇ ਕਿਤੇ ਰੱਬ ਮੈਨੂੰ ਜ਼ਬਾਨ ਦੋ ਇੰਚ ਲੰਬੀ ਹੋਰ ਲਾ ਦੇ ਨਾ, ਤੇ ਮੈਂ ਤੇਰੀਆਂ ਤਾਰੀਫਾਂ ਹੋਰ ਕਰੀ ਜਾਵਾਂ।
ਅਲਾ ਹਜੇ ਵੀ ਦੋ ਇੰਚ ਲੰਬੀ ਹੋਰ ਕਿੰਨੀਆਂ ਕੁ ਕਰਦੀਆਂ ਈ ਤਾਰੀਫਾਂ।
ਲੈ ਮੇਰੀ ਨੂੰਹ ਤਾਂ ਹੈ ਹੀ ਤਾਰੀਫਾਂ ਦੇ ਕਾਬਲ ਆ। ਜਾ ਪੁੱਤ ਫਿਰ ਲੈ ਕੇ ਆ ਕੋਈ ਚਾਹ ਪਾਣੀ ਬਣਾ ਕੇ।
ਉਹੀ ਚੱਲੀ, ਪੁੱਛਣ ਆਈ ਸੀ।
ਹਾਂ,
ਚਲੋ ਕਰੋ ਬਾਕੀ ਗੱਲਾਂ ਤੁਸੀਂ।
ਆਹੋ ਆਹੋ।
ਹਾਂ, ਆਨੀ ਆ ਮੈਂ।
ਹਾਂ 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 ਜਾ।
ਇੰਜੋਏ ਕਰੋ ਗੱਲਾਂ। ਗੱਲਾਂ ਹੀ ਕਰਿਓ, ਹੋਰ ਨਾ ਕੁਛ ਕਰਿਓ।
ਠੀਕ ਹੈ ਪੁੱਤਰ, ਠੀਕ ਹੈ। ਧਰਮ ਨਾਲ ਬੜੀ ਚੰਗੀ ਮੇਰੀ ਨੂੰਹ, ਬੜੀ ਸੱਚੀ, ਬੜੀ ਕਰਮਾਂ ਵਾਲੀ ਆ ਮੈਂ, ਬੜੀ ਕਰਮ।
ਵੇਖ ਲਈ।
ਉਹ ਛੱਡ ਪਰਾਂ ਗਾ ਹੈ, ਮੈਂ ਤਾਂ ਉਹਦੇ ਸਾਹਮਣੇ ਇਸ ਤਰ੍ਹਾਂ ਗੱਲ ਕੀਤੀ ਆ।
ਹਾਂ,
ਨਹੀਂ ਤੈਨੂੰ ਮੈਂ ਕੀ ਦੱਸਾਂ, ਨਹੀਂ ਇਹ ਤਾਂ ਤੇਰੀ ਨੂੰਹ ਤਾਂ ਭੈੜੀ ਆ, ਤੇਰੀ ਨੂੰਹ ਤੋਂ ਵੀ ਮੇਰੀ ਨੂੰਹ ਭੈੜੀ ਓ, ਤੈਨੂੰ ਮੈਂ ਦੱਸਾਂ।
ਤੂੰ ਨਹੀਂ ਤੇ ਤੂੰ ਡਰ ਗਈ ਸੀ ਉਹਦੇ ਸਾਹਮਣੇ ਬੋਲੀ ਨਹੀਂ ਤੂੰ?
ਕਿਹਦੇ ਕੋਲੋਂ? ਕਿਹਦੇ ਕੋਲ ਡਰ ਗਈ ਸੀ?
ਉਹਦੇ ਆਪਣੀ ਨੂੰਹ ਸਾਹਮਣੇ ਡਰ ਗਈ ਸੀ
ਕੌਣ ਡਰਦਾ, ਕੌਣ ਡਰਦਾ ਹੈ?
ਤੇ ਤੂੰ ਉਸ ਵੇਲੇ ਉਹਦੇ ਮੂੰਹ ਤੇ ਕਿਉਂ ਨਹੀਂ ਗੱਲਾਂ ਕੀਤੀਆਂ ਸਾਰੀਆਂ, ਇਹ ਕੁਝ ਕਰਦੀ ਹੈ?
ਅਮ, ਨਹੀਂ ਨਹੀਂ, ਮੈਂ ਡਰਦੀ ਡੁਰਦੀ ਨਹੀਂ ਹੈਗੀ ਕਿਸੇ ਕੋ, ਤੈਨੂੰ ਮੈਂ ਦੱਸਾਂ। ਉਹ ਤਾਂ ਵੈਸੇ ਹੀ ਮੈਂ ਕਿਹਾ ਹੈ, ਹਜੇ ਸਵੇਰੇ ਸਵੇਰੇ ਆ, ਆ ਸਾਰਾ ਦਿਨ ਕੰਮ ਉਹਨੇ ਕਰਨਾ, ਤੇ ਮੈਂ ਪਹਿਲਾਂ ਹੀ ਕਿਉਂ ਕਵਾਂ ਉਹਨੂੰ? ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰਿਆ ਕਰ, ਮੈਂ ਡਰਦੀ ਡੁਰਦੀ ਐ ਨਹੀਂ। ਡਰਦੀ ਤਾਂ ਭੈਣਾ ਤੂੰ ਹੀ ਆਪਣੀ ਨੂੰਹ ਤੋਂ।
ਮੈਂ ਵੀ ਨਹੀਂ ਡਰਦੀ, ਮੈਂ ਤੇ ਪੂਰਾ ਦਬਦਬਾ ਰੱਖਿਆ ਹੀ ਹੁਣ। ਮੈਂ ਹਾਂ, ਮੈਂ ਤਾਂ ਮੁੰਡਾ ਜਾਂਦਾ ਮੈਂ ਸੁੱਟਣੀ ਸਾਰਾ ਸਮਾਨ, ਲੈ ਆਪੇ ਕਰ ਸਾਰਾ ਕੁਝ, ਸਬਜ਼ੀਆਂ ਭਾਜੀਆਂ ਬਣਾ ਨਾ ਬਣਾ, ਮੈਂ ਇਕੱਲੀ ਨੇ ਖਾਣੀ ਹੈ, ਤੂੰ ਵੀ ਤੇ ਖਾਣੀ ਹੈ, ਸਾਰੇ ਟੱਬਰ ਨੇ ਖਾਣੀ ਹੈ, ਆਪੇ ਕਰੋ ਨਾ ਕਰੋ।
ਆਹੋ, ਤਦ ਹੀ ਘਰੋਂ ਬਾਹਰ ਆ ਜਾਨੀ ਜੇ ਤੂੰ ਡਰਦੀ ਨਹੀਂ ਤਾਂ। ਚੰਗਾ ਕੀਤਾ ਈ। ਆਹੋ, ਨਹੀਂ ਸਾਡਾ ਬੁੱਢੀਆਂ ਦਾ ਕੀ ਆ, ਆਪਾਂ ਜਿਹਦੇ ਘਰ ਬਹਿ ਜਾਈਏ ਉੱਥੋਂ ਦੋ ਦੋ ਫੁਲਕੇ ਖਾ ਲਈਦੇ ਆ।
ਤੇ ਹੋਰ ਕੀ, ਉੱਥੇ ਦੋ ਫੁਲਕੇ, ਹੋਰ ਕੀ। ਹਾਂ, ਮੈਂ ਤੇ ਸੁੱਟਣੀ ਹੈ, ਮੈਂ ਕਿਹਾ ਦਿਲ ਲੱਗੀ ਰਹਿ ਆਪੇ, ਮੈਂ ਕੋਈ ਠੇਕਾ ਥੋੜੀ ਤੁਹਾਡਾ ਲੈ ਲਿਆ ਰੋਜ਼ ਦਿਹਾੜੀ ਦੇ ਕੰਮਾਂ ਦਾ।
ਆ ਸਾਡੀ ਕਿਹੜੀ ਗੱਲ ਆ?
ਹਾਂ, ਕੀ ਗੱਲ? ਆਨੀ ਆਨੀ ਵੇਖ ਟੰਮਣੇ ਤੇ ਚੜ ਕੇ ਆਵਾਜ਼ਾਂ ਦੇਣ ਡਿਆ।
ਵੇ ਕਾਕਾ, ਬਹਿਣ ਦੇ ਦੋ ਮਿੰਟ, ਆ ਤੇਰੀ ਮਾਂ ਕਿਹੜੀ ਇੱਥੇ ਆਂਦੀ ਆ?
ਆਨੀ ਆਨੀ ਆ।
ਜੇ ਆ ਗਈ ਤੇ ਫਿਰ ਕੀ ਹੋ ਗਿਆ?
ਆਨੀ ਆਨੀ ਆ।
ਵੇ ਆਂਦੀ ਆ, ਉੱਤੋਂ ਚੜ ਕੇ ਟੰਮਣੇ ਦੇ ਰੌਲਾ ਪਾ ਲਈ ਪਾਈ ਜਾਣਾ, ਸਾਰੇ ਮਹੱਲੇ ਨੂੰ ਸੁਣਾਉਣ ਡਿਆ ਕਿ ਮਾਂ ਤੇਰੀ ਇੱਧਰ ਆ ਕੇ ਬੈਠੀ ਆ।
ਵੇਖ ਲੈ, ਆਨੀ ਆਨੀ, ਵੇਖ ਲੈ, ਆਈ ਆ ਤੇ ਨਾਲ ਹੀ ਨੂੰਹ ਨੇ ਭੜਕਾਤਾ ਹੋਣਾ ਈ। ਬੈਠੀ ਉੱਥੇ ਜਾ ਕੇ ਉਹਨਾਂ ਦੀ ਹਵੇਲੀ 'ਚ ਜਾ ਕੇ। ਆ ਗਈ ਆ, ਆ ਗਈ ਆ। ਪਤਾ ਗੱਲ ਕੀ ਅਸਲ 'ਚ ਇੱਕ ਦੋ ਟਿੱਕੀਆਂ ਨਹੀਂ ਬਣਦੀਆਂ, ਉਹਨੂੰ ਖਵਾਉਣੀਆਂ ਹੋਣੀ ਤੇ ਮਾਂ ਆ ਕੇ ਗਰਮ ਗਰਮ ਬਣਾਵੇ ਤੇ ਅਸੀਂ ਖਾਈਏ ਬਹਿ ਕੇ ਦੋਵੇਂ ਜੀ। ਹਾਂ ਹੈ ਹਾਂ
ਅੱਛਾ, ਨਹੀਂ ਮੇਰੀ ਵੀ ਇਸ ਤਰ੍ਹਾਂ ਕਰਦੀ ਆ ਆ ਮੇਰੀ ਵੀ ਇਸ ਤਰ੍ਹਾਂ ਹੀ ਮੈਨੂੰ ਕਹਿੰਦੀ ਆ ਕਿ ਮੰਮੀ ਆ ਰੋਟੀ ਅਖੇ ਬਣਾ ਦਿਓਗਾ ਦੋ ਫੁਲਕੇ ਗਰਮ ਗਰਮ ਹੱਥਾਂ ਦੇ ਖਾ ਕੇ।
ਹਾਂ, ਸਵਾਦ ਆਂਦੀ ਤੁਹਾਡੇ ਹੱਥਾਂ ਦੀ, ਸਵਾਦ ਲੱਗਦੀ ਗਰਮ ਗਰਮ। ਅਸੀਂ ਦੋਵੇਂ ਜੀ ਬਹਿ ਕੇ ਖਾਵਾਂਗੇ ਇੱਕੋ ਥਾਲੀ 'ਚ।
ਨਹੀਂ ਜਾ ਨੀ ਗਾ, ਵੈਸੇ ਤਾਂ ਪੌੜੀਆਂ ਦਾ ਬੂਹਾ ਵੱਜ ਗਿਆ, ਮੈਂ ਸੁਣ ਲੂਗੇ ਤੇ ਫਿਰ ਕੀ।
ਹਾਂ ਆਹੋ, ਆ ਚੱਲੀ ਆ ਬਸ ਮੈਂ ਚੱਲੀ।
ਚੱਲ ਜਾ ਜਾ ਜਾ। ਆਹੋ ਚੱਲ ਠੀਕ ਆ, ਚੱਲ ਠੀਕ ਆ।
ਹਾਂ ਚੱਲ ਆਵੀਂ ਹੁਣ ਤੂੰ ਫਿਰ ਆ ਜੀ ਕਿਸੇ ਦਿਨ ਬਣਾ ਲਈ ਬਣਾ ਲਾ ਆ ਜੀ ਤੂੰ ਫਿਰ।
ਹੈਂ ਆਹੋ ਮੈਂ ਆ ਜਾਊਂਗੀ। ਆਹੋ ਕੋਈ ਗੱਲ ਨਹੀਂ, ਕੋਈ ਗੱਲ ਨੀ, ਕੰਬਲ ਤੇ ਹੁਣ ਤੇਰੇ ਰਹਿ ਹੀ ਗਏ ਆ।
ਰਹਿ ਗਏ ਆ ਹੁਣ ਪੈਸੇ ਦੇਗਾ ਤੇ ਆ।
ਚੱਲ ਕੋਈ ਨਹੀਂ, ਸੇਲ ਵੀ ਮੁੱਕ ਜਾਣੀ ਆ ਕਿ।
ਆਹੋ, ਤੇ ਉਨੀ ਦੇਰ ਤੱਕ ਤਾਂ ਮੁੱਕ ਜਾਣੀ ਸੀ।
ਆਹੋ ਚੱਲ ਨੀ ਭੈਣਾ, ਮੈਂ ਵੀ ਜਾ ਕੇ ਘਰ ਦਾ ਕੰਮ ਵੇਖਾਂ ਜਾ ਕੇ ਉਧਰ।
ਹਾਂ ਕਰਨਾ ਹੀ ਪੈਣਾ ਤੈਨੂੰ ਵੀ।
ਹੈਂ ਵੇਖ ਲੈ ਤੇਰੇ ਸਾਹਮਣੇ ਆ ਖਾਲੀ ਹੱਥ ਆ ਗਈ।
ਹਾਂ ਪੁੱਛ ਕੇ ਗਈ ਤੇ ਲਿਆਈ ਨਹੀਂ ਉਹ ਚਾਹ।
ਬੰਦੇ ਨੂੰ ਚਾਹੀਦਾ ਸੀ ਹੈ, ਫਰਜ਼ ਤਾਂ ਨੂੰਹ ਧੀ ਦਾ ਇਹੋ ਹੀ ਬਣਦਾ ਨਾ ਕਿ ਆਂਟੀ ਆਈ ਆ ਤੇ ਚੱਲ ਮੈਂ ਚਾਹ ਦਾ ਕੱਪ ਬਣਾ ਲਿਆਵਾਂ।
ਹਾਂ ਪੁੱਛ ਕੇ ਗਈ। ਹਾਂ ਨਾ ਲਿਆਈ ਉਹਨੇ, ਪੁੱਛ ਹੀ ਗਈ ਉਹ, ਪੁੱਛ ਕੇ ਹੀ ਸੱਚੀ ਹੋ ਗਈ।
ਚੱਲ ਕੋਈ ਨਹੀਂ ਭੈਣਾ, ਚੱਲ ਕੋਈ ਗੱਲ ਨੀ, ਚੱਲ ਜਾ।
ਹਾਂ ਚੱਲ ਕੋਈ ਨੀ, ਤੂੰ ਆਈ ਮੈਂ ਤੈਨੂੰ ਬੁਲਾ ਪਿਲਾਵਾਂਗੀ ਬਣਾ ਕੇ ਆਪਣੇ ਹੱਥਾਂ।
ਆਹੋ ਆਹੋ ਚ ਆ ਚੱਲ ਕੋਈ ਨੀ, ਆ ਚੱਲ ਕੋਈ ਨਹੀਂ ਭੈਣਾ, ਠੀਕ ਆ। ਹਾਂਜੀ ਧੀ ਰਾਣੇ ਜੀ, ਲਿਆਓ ਰੋਟੀ। ਕੰਬਲ ਲੈਣ ਜਾਣਾ ਸੀ, ਉਹ ਹੁਣ ਜਾਣਾ ਨਹੀਂ ਹੈਗਾ। ਤੇ ਮੇਰੀ ਪੁੱਤ ਨਾ ਚਾਹ ਚ ਮਾਸਾ ਜਿਹਾ ਲਾਚੀ ਵੱਧ ਪਾ ਲਵੇ। ਆਏ ਲਿਆ ਮੇਰਾ ਧੀ ਰਾਣਾ, ਜਾ ਰੋਟੀ ਲੈ ਕੇ ਆ, ਉੱਤੇ ਮੱਖਣ ਰੱਖ ਲਿਆ। ਮੈਂ ਮੱਕੀ ਵਾਲੀ ਜਿਹੜੀ ਤੈਨੂੰ ਕਹਿ ਕੇ ਗਈ ਸੀ ਮੇਰਾ ਪੁੱਤ।
ਕਿਹੜੀ ਰੋਟੀ? ਆ ਨਾ ਇਸ ਉਮਰੇ ਮੱਕੀ ਮੁੱਕੀ ਵਾਲੀਆਂ ਰੋਟੀਆਂ ਖਾਣੀਆਂ ਬੰਦ ਕਰੋ।
ਹੈਂ ਐਸ ਉਮਰੇ ਤੈਨੂੰ ਕੀ ਹੋ ਗਿਆ ਪੁੱਤ?
ਪੁੱਤ? ਕੌਣ ਪੁੱਤ?
ਤੂੰ ਪੁੱਤ
ਲੈ, ਗਲਤੀ ਨਾਲ ਤੇ ਨਹੀਂ ਬੋਲਣ ਦੇ ਤੁਸੀਂ?
ਲੈ ਗਲਤੀ ਕਾਹਦੀ ਦੱਸ, ਆਪਣੇ ਪੁੱਤ ਨੂੰ ਪੁੱਤ ਕਹਿਣ ਦੇ ਵਿੱਚ ਕੀ ਹਰਜ ਆ?
ਅੱਛਾ, ਇਹ ਹੁਣ ਨਾ ਕੰਮ ਇਹ ਕਰੋ, ਤੁਸੀਂ ਨਾ ਮੱਕੀ ਵਾਲੀ ਰੋਟੀ ਖਾਣੀ ਨਾ?
ਹਾਂ ਮੱਕੀ ਵਾਲੀ ਖਾਣੀ ਹੈ, ਜਵੈਣ ਵਾਲੀ ਮਾਸਾ।
ਅੱਛਾ, ਰਸੋਈ ਦਾ ਰਸਤਾ ਕਿੱਧਰ ਆ?
ਲੈ ਵੈਸੇ ਤਾਂ ਉੱਤੋਂ ਦੀ ਆ ਤੇ ਆਹ ਆਪਾਂ ਸ਼ਾਰਟਕਟ ਰੱਖਿਆ ਕਿਉਂਕਿ ਠੰਡ ਹੁੰਦੀ ਜਾਂਦੀ ਨਾ, ਫਿਰ ਹਵਾ ਆਂਦੀ ਜਾਂਦੀ ਆ, ਠੰਡ ਲੱਗਦੀ ਆ, ਫਿਰ ਇਧਰੋਂ ਦੀ ਜਾਈਦਾ, ਬਾਹਰੋਂ ਦੀ ਨਹੀਂ ਜਾਈਦਾ ਪੁੱਤ। ਆਹ ਰਸਤਾ ਰਸੋਈ ਦਾ ਈਜ਼ੀ ਈਜ਼ੀ ਵੇ, ਈਜ਼ੀ ਵੇ ਪੁੱਤ।
ਫਿਰ ਹਾਂ, ਬਸ ਫਿਰ ਹੁਣ ਤੁਸੀਂ ਨਾ ਆ ਈਜ਼ੀ ਵੇ ਤੇ ਜਾ ਕੇ ਨਾ ਆਪਣੀਆਂ ਰਹੋ ਮੱਕੀ ਦੀਆਂ ਰੋਟੀਆਂ ਖਾਓ ਤੇ ਨਾਲ ਖਵਾਓ।
ਅੱਛਾ ਮੇਰੇ ਧੀ ਰਾਣੇ ਦਾ ਦਿਲ ਨਹੀਂ ਕਰਦਾ ਹੋਣਾ, ਇੰਜ ਕਰ ਫਿਰ ਮਟਰ ਪਨੀਰ ਨਾਲ ਹੀ ਖਵਾ ਦੇ ਮੇਰਾ ਪੁੱਤ।
ਮਟਰ ਉਤਰਾ ਹੀ ਪਏ ਆ, ਜਾ ਕੇ ਉਹਨੂੰ ਵੀ ਤੜਕਾ ਲਾ ਲਿਓ, ਠੀਕ ਆ ਨਾ?
ਪੁੱਤਰ, ਤੈਨੂੰ ਹੋ ਕੀ ਗਿਆ? ਤੂੰ ਮੈਨੂੰ ਕਹਿਣ ਡਈ ਆ, ਜਦੋਂ ਦੀ ਤੂੰ ਵਿਆਹੀ ਆਈ ਆ, ਤੂੰ ਉਸ ਦਿਨ ਤੋਂ ਸਾਰਾ ਘਰ ਬਾਰ ਸਾਂਭਿਆ, ਮੈਨੂੰ ਤਾਂ ਪਾਣੀ ਦਾ ਘੁੱਟ ਨੀ ਤੂੰ ਫੜਨ ਦਿੱਤਾ।
ਹੈਂ? ਦੁਬਾਰਾ ਬੋਲਿਓ, ਮੈਨੂੰ ਨਾ ਸੁਣਨ ਹੀ ਨਹੀਂ ਦੇਈ ਆਹ ਵਾਲੀ ਗੱਲ।
ਲੈ ਪੁੱਤ, ਮੈਨੂੰ ਸੁਣਾਉਣ ਦੀ ਲੋੜ ਹੀ ਨਹੀਂ ਹੈਗੀ, ਤੂੰ ਸਾਰਾ ਕੰਮ ਕਰ ਤੇ ਉਦੋਂ ਸਾਂਭਿਆ। ਮੈਂ ਸਗੋਂ ਕਿਹਾ ਸੀ ਤੈਨੂੰ ਇੱਕੀ ਦਿਨਾਂ ਬਾਅਦ ਚੌਂਕੇ ਚੜਾਉਣਾ, ਤੇ ਤੂੰ ਅੱਗੋਂ ਕਹਿਤਾ ਨਹੀਂ ਮੰਮੀ ਜੀ, ਮੈਂ ਅੱਜ ਤੋਂ ਹੀ ਮੈਨੂੰ ਚੌਂਕੇ ਚੜਾਓ, ਮੇਰਾ ਦਿਲ ਨਹੀਂ ਕਰਦਾ, ਮੈਂ ਸਾਰਾ ਘਰ ਆਪ ਸਾਂਭਣਾ। ਤੇ ਪੁੱਤ ਹੁਣ ਤੂੰ ਮੈਨੂੰ ਕਹਿਣ ਡਈ ਆ, ਮੈਨੂੰ ਤਾਂ ਉਤਰਾ ਭੁੱਲ ਗਿਆ ਚੇਤਾ ਕਿ ਮੱਕੀ ਦੀ ਰੋਟੀ ਕਿਸ ਤਰ੍ਹਾਂ ਬਣਾਈ ਦੀ ਆ।
ਕੋਈ ਗੱਲ ਨਹੀਂ, ਜਾਂਚ ਸਿੱਖ ਲਓ ਜਾਂ ਜਿਹੜੀ ਗੁਆਂਢਣ ਆਈ ਸੀ ਉਹਦੇ ਕੋਲੋਂ ਸਿੱਖ ਲਿਓ ਜਾਂਚ।
ਪੁੱਤਰ, ਗਵਾਂਢਣ ਦਾ ਜਾਂ ਸਿੱਖਣ ਦਾ ਕੀ ਮਤਲਬ ਹੈ? ਇਹ ਦੋਵਾਂ ਗੱਲਾਂ ਮੈਨੂੰ ਸਮਝ ਨੀ ਲੱਗੀ। ਗਵਾਂਢਣ ਆਈ ਤੇ ਆਈ, ਪਰ ਤੂੰ ਇਸ ਤਰ੍ਹਾਂ ਕਿਉਂ ਬੋਲਣ ਡਈ ਮੇਰੇ ਨਾਲ?
ਲੈ ਮੰਮੀ, ਇੰਨੇ ਭੋਲੇ ਕਾਹਤੋਂ ਬਣਨ ਦੇ ਜੇ? ਉਹ ਜਿਹੜੀਆਂ ਤੁਹਾਨੂੰ ਮੱਤਾਂ ਦੇਣ ਦੀ ਸੀ ਨਾ, ਉਹ ਤੇ ਤੁਸੀਂ ਅਮਲ ਨਹੀਂ ਕੀਤਾ ਫਿਰ।
ਮੱਤਾ ਦੇਣ ਡਈ ਸੀ?
ਆਹੋ।
ਅੱਛਾ, ਉਹ ਪੁੱਤਰ ਆਪਣੇ ਘਰ ਦੀ ਗੱਲ ਕਰਨ ਡਈ ਸੀ।
ਉਹ ਤੇ ਆਪਣੇ ਘਰ ਦੀ ਕਰਨ ਦੀ ਸੀ ਤੇ ਤੁਸੀਂ ਕੀ ਕਰਨ ਦੇ ਸੀ? ਤੁਸੀਂ ਤੇ ਫਿਰ ਆਪਣੇ ਘਰ ਦੀ ਕਰਨ ਦੇ ਹੋਣੇ ਨਾ।
ਨਹੀਂ ਨਹੀਂ, ਮੇਰੇ ਘਰ ਕੋਈ ਗੱਲ ਹੋਵੇ ਤੇ ਮੈਂ ਉਹਦੇ ਨਾਲ ਗੱਲ ਕਰਾਂ। ਮੇਰੇ ਘਰ ਦਾ ਸੁੱਖ ਨਾਲ ਬੜਾ ਖੁਸ਼ਹਾਲ ਆ। ਹੈ ਤੂੰ ਮੇਰੀ ਸੇਵਾ ਇੰਨੀ ਕਰਦੀ, ਪੁੱਤ ਮੇਰੇ ਨਾਲ ਮੈਨੂੰ ਪੁੱਛਦਾ, ਆਦਮੀ ਮੇਰਾ ਮੈਨੂੰ ਪੁੱਛਦਾ, ਮੇਰੇ ਘਰ ਦੀ ਕਿਹੜੀ ਗੱਲ ਆ?
ਉਹ ਨਹੀਂ ਨਹੀਂ ਮੰਮੀ, ਛੱਡੋ ਪਰਾਂ ਇਹ ਗੱਲ ਨੂੰ, ਜਾ ਕੇ ਨਾ ਰਸੋਈ 'ਚ ਵੜੋ ਤੇ ਸਾਰੀ ਰਸੋਈ ਸਾਫ਼ ਕਰੋ ਤੇ ਨਾਲੇ ਸਾਰਾ ਕੰਮ ਕਰੋ। ਉਹ ਮੈਂ ਕਿਹੜਾ ਕੋਈ ਕੰਮ ਕਰਦੀ ਆ? ਉਹ ਮੈਂ ਤੇ ਸੁੱਤੀ ਰਹਿੰਦੀ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ, ਤੁਸੀਂ ਕੰਮ ਕਰਦੇ ਜੇ। ਰਾਤ ਨੂੰ ਮੈਂ ਤੁਹਾਨੂੰ ਕੁਛ ਵੀ ਨਹੀਂ ਦਿੰਦੀ, ਦੁੱਧ ਨਹੀਂ ਦਿੰਦੀ, ਰਜਾਈ ਦੇ ਵਿੱਚ ਤੁਸੀਂ ਠੰਡ ਨਾਲ ਪਏ ਰਹਿੰਦੇ ਜੇ, ਮੈਨੂੰ ਆਵਾਜ਼ਾਂ ਮਾਰਦੇ ਰਹਿੰਦੇ ਜੇ। ਮੈਂ ਕਹਿੰਦੀ ਆਪੇ ਬਣਾ ਕੇ ਕਰ ਲਓ। ਤੇ ਕਾਸ਼ੀ ਨੂੰ ਵੀ ਤੁਸੀਂ ਸਕੂਲੇ ਭੇਜਦੇ ਜੇ, ਉਹਦਾ ਟਿਫਨ ਵੀ ਤੁਸੀਂ ਬਣਾਉਂਦੇ ਜੇ, ਕਿਉਂਕਿ ਮੈਂ ਤੇ ਉੱਠਦੀ ਨਹੀਂ ਨਾ, ਮੈਂ ਤੇ ਆਲਸੀ ਬੜੀ ਆ। ਤੇ ਸਵੇਰ ਤੋਂ ਤੁਸੀਂ ਹੋ ਜਾਂਦੇ ਸਟਾਰਟ, ਕੱਪੜੇ ਤੁਸੀਂ ਧੋਂਦੇ ਜੇ, ਘਰ ਦਾ ਸਾਰਾ ਕੰਮ ਤੁਸੀਂ ਕਰਦੇ ਜੇ। ਉਹ ਮੇਰਾ ਕੀ ਆ? ਮੈਂ ਤੇ ਆਲਸੀ ਆ। ਟੈਗ ਤੇ ਮਿਲ ਹੀ ਗਿਆ, ਚਲੋ ਫਿਰ ਹੋ ਜਾਓ ਸਟਾਰਟ ਤੁਸੀਂ ਵੀ।
ਇੰਨੇ ਲੱਗਦਾ ਸਾਰੀਆਂ ਗੱਲਾਂ ਸੁਣ ਲਈਆਂ।
ਹਾਂਜੀ, ਸੁਣ ਲਈਆਂ ਸਾਰੀਆਂ ਗੱਲਾਂ ਮੈਂ। ਮੰਮੀ, ਮੇਰੀ ਧਿਆਨ ਨਾਲ ਗੱਲ ਸੁਣੋ, ਮੈਨੂੰ ਨਾ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ, ਮੈਨੂੰ ਨਹੀਂ ਤੁਹਾਡੇ ਤੋਂ ਆਸ ਸੀਗੀ ਕਿ ਤੁਸੀਂ ਕੋਈ ਆਏਗਾ ਉਹਦੇ ਨਾਲ ਮੇਰੀਆਂ ਚੁਗਲੀਆਂ ਕਰੋਗੇ। ਉਹ ਆਪਣੇ ਘਰ ਦੀਆਂ ਚੁਗਲੀਆਂ ਕਰਨ ਦੀ ਸੀ, ਉਹ ਇੱਥੇ ਉਹ ਵੀ ਗਲਤ ਸੀ। ਤੁਹਾਨੂੰ ਪਤਾ ਕੀ ਚਾਹੀਦਾ ਸੀ? ਤੁਸੀਂ ਉਹਨੂੰ ਸਮਝਾਉਂਦੇ, ਨਹੀਂ ਭੈਣ ਜੀ, ਇਸ ਤਰ੍ਹਾਂ ਨਹੀਂ ਕਰੀਦਾ, ਨੂੰਹਾਂ ਧੀਆਂ ਵਾਂ, ਘਰ ਸਾਰਾ ਸਾਂਭਦੀਆਂ ਵਾਂ, ਸਾਨੂੰ ਕਿਹੜਾ ਪਤਾ ਵਾ ਉਹਦੇ ਘਰ ਉਹਦੀ ਨੂੰਹ ਕੰਮ ਕਰਦੀ ਆ ਨਹੀਂ ਕਰਦੀ, ਕੀ ਪਤਾ ਕਰਦੀ ਹੋਵੇ। ਤੁਹਾਡੀ ਨੂੰਹ ਵੀ ਤੇ ਸਾਰਾ ਕੰਮ ਕਰਦੀ ਆ ਨਾ। ਤੁਸੀਂ ਜਿਹੜੀ ਕੰਮ ਕਰਦੇ ਆ, ਤੁਸੀਂ ਸਾਰੀਆਂ ਉਲਟ ਗੱਲਾਂ ਦੱਸੀਆਂ ਵਾ ਉਹਨਾਂ ਨੂੰ, ਆਂਟੀ ਨੂੰ। ਉਹ ਕੀ ਕਰਨਗੇ? ਮੇਰੀਆਂ ਗੱਲਾਂ ਨਾ ਚਾਰ ਘਰਾਂ ਦੇ ਵਿੱਚ ਜਾ ਕੇ ਦੱਸਣਗੇ ਕਿ ਇਹਦੀ ਨੂੰਹ ਤੇ ਪੁੱਛਦੀ ਨਹੀਂ ਆ, ਇਹਦੀ ਨੂੰਹ ਤੇ ਕੰਮ ਨਹੀਂ ਕਰਦੀ। ਉਹ ਤੁਸੀਂ ਆਪਣੇ ਨੂੰਹ ਦੀ ਆਪ ਹੀ ਬਦਖੋਈ ਕਰੀ ਜਾਂਦੇ ਜੇ। ਉਹ ਮੰਮੀ, ਥੋੜੀ ਨਾ ਤੁਹਾਨੂੰ ਵੀ ਚਾਹੀਦਾ ਸੀਗਾ ਕਿ ਤੁਸੀਂ ਕਹਿੰਦੇ, ਭੈਣ ਜੀ ਨਹੀਂ, ਇਹ ਸਾਰਾ ਕੁਛ ਨਹੀਂ ਆ, ਨੂੰਹਾਂ ਵੀ ਧੀਆਂ ਹੁੰਦੀਆਂ, ਜੇ ਉਹਨਾਂ ਕੋਲ ਗਲਤੀ ਹੋ ਗਈ ਹੈ ਤੇ ਸਾਡਾ ਫਰਜ਼ ਆ ਆਪਾਂ ਉਹਨਾਂ ਨੂੰ ਸਿਖਾਈਏ, ਨਾ ਕਿ ਉਹਨਾਂ ਦੀਆਂ ਚੁਗਲੀਆਂ ਕਰੀਏ।
ਮੰਮੀ, ਬੋਲੋ ਕੁਛ, ਬੋਲਣ ਕਿਉਂ ਨਹੀਂ ਦੇ?
ਬੋਲਣ ਜੋਗਾ ਤੇ ਪੁੱਤ ਤੂੰ ਮੈਨੂੰ ਛੱਡਿਆ ਨਹੀਂ। ਚਲੋ ਸਟੋਰੀ ਤਾਂ ਦੇਖ ਸਭ ਨੇ ਵੇਖ ਲਈ ਹੋਣੀ ਆ, ਹੁਣ ਆਪਾਂ ਇਹਨਾਂ ਨੂੰ ਪੁੱਛਦੇ ਆ। ਤੁਸੀਂ ਦੱਸੋ ਜੀ, ਸਟੋਰੀ ਦੇ ਵਿੱਚ ਜੋ ਮੈਂ ਕੀਤਾ ਸਹੀ ਕੀਤਾ?
ਕੌਣ ਸਹੀ, ਕੌਣ ਗਲਤ?
ਵੇਖੋ ਜੀ, ਅਗਲਿਆਂ ਦੇ ਘਰ ਸਾਨੂੰ ਨਹੀਂ ਪਤਾ ਲੜਾਈ ਹੁੰਦੀ ਕਿ ਨਹੀਂ ਹੁੰਦੀ। ਜੇ ਉਹਨਾਂ ਨੇ ਆ ਕੇ ਦੱਸਿਆ ਤੇ ਸਗੋਂ ਸਾਨੂੰ ਉਲਟ ਉਹਨਾਂ ਨੂੰ ਸਮਝਾਉਣਾ ਚਾਹੀਦਾ। ਪਰ ਇਹਦੇ ਵਿੱਚ ਜੋ ਵਿਖਾਇਆ ਗਿਆ ਸਟੋਰੀ ਵਿੱਚ ਕਿ ਇਹਨਾਂ ਦੇ ਘਰ ਜਿਹੜਾ ਕਿ ਰੋਲ ਮੈਂ ਕਰੈਕਟਰ ਨਿਭਾਇਆ, ਉਹਦੇ ਉਹਨਾਂ ਦੇ ਘਰ ਬੜਾ ਵਧੀਆ ਚੱਲਦਾ, ਬੜਾ ਵਧੀਆ ਸਿਸਟਮ ਹੈਗਾ। ਆਜੋ ਆਜੋ ਭੈਣ ਜੀ ਆਜੋ।
ਹਾਂਜੀ
ਬੜਾ ਵਧੀਆ ਸਿਸਟਮ ਹੈਗਾ ਤੇ ਮੈਂ ਜਾਣ ਬੁੱਝ ਕੇ ਕਿ ਉਹ ਮਤਲਬ ਮੇਰਾ ਕਿਤੇ ਕਿ ਮੈਨੂੰ ਕੀ ਅਵਾਰਡ ਕਿਤੇ ਨਾ ਮਿਲੇ, ਹੈਨਾ, ਤੇ ਮੈਂ ਮਤਲਬ ਝੂਠ ਹੀ ਬੋਲਤਾ ਸਾਰਾ ਕਿ ਜਦੋਂ ਨੂੰਹਾਂ, ਸੌਰੀ ਜੀ, ਬੜੀ ਜਗ੍ਹਾ ਇਹ ਚੀਜ਼ ਹੁੰਦੀ ਹੈ ਕਿ ਨੂੰਹਾਂ ਘਰ ਦਾ ਸਾਰਾ ਕੰਮ ਕਰਦੀਆਂ,
ਹਮ
ਕਰਦੀ ਹਾਂ।
ਪਰ ਬਾਹਰ ਜਾ ਕੇ ਭੈਣ ਜੀ ਆਪਾਂ ਕਿਸੇ ਦੀ ਇੱਕ ਗੱਲ ਮਾੜੀ ਜੀ, ਉਹਨਾਂ ਨੇ ਗੱਲ ਆਪਣੇ ਘਰ ਦੀ ਦੱਸੀ ਤੇ ਮੈਂ ਵਿੱਚ ਇਨਵੋਲਵ ਹੋ ਗਈ
ਹਾਂ, ਅਸੀਂ ਹੋਰ ਹਾਂ, ਚਾਲੂ ਹੋ ਜਾਈਦਾ ਨਾਲ ਹੀ ਐਵੇਂ ਹੀ, ਐਵੇਂ ਹੀ।
ਨਾਲ। ਹਾਂ, ਐ ਵੀ ਬਿਨਾਂ ਮਤਲਬ ਤੋਂ ਕਿ ਮੇਰੀ ਨੂੰਹ ਵੀ ਇੰਜ ਕਰਦੀ ਆ।
ਹਾਂ,
ਤੇ ਜਦੋਂ ਇਸ ਗੱਲ ਦਾ ਨੂੰਹਾਂ ਨੂੰ ਪਤਾ ਲੱਗਦਾ ਤੇ ਫਿਰ ਜੋ ਕਿਰਨ ਨੇ ਕੀਤਾ ਨਾ, ਉਹ ਸਹੀ ਕੀਤਾ, ਔਰ ਕਰਨਾ ਵੀ ਐਸੇ ਤਰ੍ਹਾਂ ਹੀ ਚਾਹੀਦਾ।
ਬੱਚਿਆਂ ਨੂੰ ਬੁਰਾ ਲੱਗਦਾ, ਨੂੰਹਾਂ ਨੂੰ ਬੁਰਾ ਲੱਗਦਾ ਵੀ ਅਸੀਂ ਇਹਦੀ ਕਰਦੇ ਹਾਂ ਤਦ ਵੀ ਸਾਡੀ ਕਦਰ ਕੋਈ ਨਹੀਂ, ਤੇ ਫਿਰ ਆਪੇ ਕਰ ਲਓ।
ਹਾਂ, ਆਪ ਹੀ ਕਰੋ ਫਿਰ।
ਹਾਂ
ਬੈਠੇ ਬਿਠਾਇਆਂ ਨੂੰ ਜੇ ਸਾਨੂੰ ਹਰ ਇੱਕ ਚੀਜ਼ ਮਿਲਣ ਡਈ ਆ ਤੇ ਫਿਰ ਆਪਾਂ ਨੂੰਹਾਂ ਦੀ ਕੀ ਬਖਤੋਈ ਕਰੀ।
ਹਾਂ ਹਾਂ, ਪਰ ਨੁਕਸਾਨ ਤੇ ਸਾਡਾ ਹੀ ਹੈ ਨਾ, ਫਿਰ ਫਿਰ ਆਪ ਨੂੰ ਕਰਨਾ ਪਏਗਾ, ਫਿਰ ਉਹ ਪੁੱਛਣਗੀਆਂ ਨਹੀਂ।
ਹਾਂ, ਇਹਦੇ ਚ ਨਾਲੇ ਕਾਹਦੀ ਚੌਧਰ ਹੈਗੀ ਆ, ਕਾਹਦੀ ਚੌਧਰ ਹੈ?
ਹਾਂ
ਜੋ ਕਰੈਕਟਰ ਮੈਂ ਨਿਭਾਇਆ, ਇਹਦੇ ਚ ਮੇਰੀ ਕਾਹਦੀ ਚੌਧਰ ਹੈਗੀ ਆ ਕਿ ਮੈਂ ਆਖੇ ਬੱਲੇ ਤੇ ਤੁਹਾਡੀ ਨੂੰਹ ਤੁਹਾਡੇ ਨਾਲ ਗਲਤ ਕਰਨ ਤੇ ਮੈਂ ਇਨਵੋਲਵ ਹੋਣ ਡਈ ਆ ਜੀ ਵਿੱਚ। ਸਗੋਂ ਮੇਰਾ ਫਰਜ਼ ਉਸ ਟਾਈਮ ਪਤਾ ਕੀ ਬਣਦਾ ਸੀ? ਕੋਈ ਗੱਲ ਨਹੀਂ ਭੈਣ ਜੀ, ਜੇ ਇਹ ਗੱਲ ਤੇ ਆਪਾਂ ਬਹਿ ਕੇ ਮਸਲਾ ਹੱਲ ਕਰਾਂਗੇ।
ਹਾਂ, ਬੱਚੀ ਨੂੰ ਸਮਝਾਓ।
ਜੇ ਆਪਾਂ ਕਿਸੇ ਦਾ ਮਸਲਾ ਹੱਲ ਨਹੀਂ ਕਰ ਸਕਦੇ ਤੇ ਆਪਣਾ ਨਾ ਵਿਗਾੜੋ ਜੀ।
ਸਹੀ ਕਿਹਾ, ਕਿਉਂਕਿ ਫੇਰ ਜੇ ਨੂੰਹਾਂ ਤੁਹਾਡੇ ਨਾਲ ਇਸ ਤਰ੍ਹਾਂ ਬਿਹੇਵ ਕਰਨਗੀਆਂ, ਫੇਰ ਤੁਸੀਂ ਕਹੋਗੇ ਨੂੰਹਾਂ ਸਾਨੂੰ ਪੁੱਛਦੀਆਂ ਨਹੀਂ ਆ।
ਹਾਂ, ਉਹ ਤੇ ਹੈ ਵਾ। ਆਪਣੀ ਕਦਰ ਅਸੀਂ ਆਪ ਘਟਾਉਂਦੇ ਹਾਂ ਫਿਰ,
ਤੇ ਬਿਲਕੁਲ ਜੀ।
ਬਿਲਕੁਲ ਜੀ,
ਨੂੰਹਾਂ ਨੂੰ ਬਦਨਾਮ ਕਰਕੇ ਆਪਣੀ ਕਦਰ ਆਪ ਘਟਾਉਂਦੇ।
ਤੇ ਸਾਰੀ ਸਟੋਰੀ ਤੁਹਾਨੂੰ ਸਮਝ ਆ ਗਈ ਹੋਏਗੀ, ਤੇ ਸਾਡੀ ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤੇ ਹਜੇ ਛੋਟੀ ਛੋਟੀ ਸਟੋਰੀ ਇੰਜੋਏ ਕਰੋ, ਫੇਰ ਆਪਾਂ ਵੇਖਾਂਗੇ ਆਪਾਂ ਕਿਹੜੀ ਸੀਰੀਜ਼ ਲੈ ਕੇ ਆਉਂਦੇ ਆ।
ਕਿਉਂਕਿ ਟੀਮ ਦੇ ਮੈਂਬਰ ਇੱਕ ਦੋ ਜਾਣੇ ਜਿਹੜੇ ਫ੍ਰੀ ਨਹੀਂ ਹੈਗੇ ਤੇ ਫਿਰ ਕਈ ਕਰੈਕਟਰ ਕਿਸੇ ਨੂੰ ਦੇਣਾ ਹੁੰਦਾ, ਉਹ ਕਰੈਕਟਰ ਉਹਨਾਂ ਤੇ ਹੀ ਜੱਚਦਾ।
ਹਾਂ ਹਾਂ, ਕੰਮ ਉਹਨਾਂ ਦਾ ਥੋੜਾ।
ਇਸ ਕਰਕੇ ਜੀ ਜਲਦੀ ਲੈ ਕੇ ਆਵਾਂਗੇ।
ਤੇ ਹਾਂਜੀ, ਬਿਲਕੁਲ ਜੀ। ਤੇ
ਸਾਡੇ ਹਲੇ ਬੁੱਢੇ ਵਿਹਲੇ ਨਹੀਂ ਆ, ਜਦੋਂ ਬੁੱਢੇ ਵਿਹਲੇ ਹੋ ਜਾਣਗੇ ਫਿਰ ਕੰਮ ਕਰਾਂਗੇ।
ਹਾਂ, ਇਹ ਠੀਕ ਹੈ।
ਸਹੀ।
ਹਾਂ, ਆ ਬੁੱਢੇ ਦੀ ਟੀਮ ਅਜੇ ਕੋਈ ਜਗ੍ਹਾ ਵਿਹਲੀ ਨਹੀਂ ਹੈਗੀ ਜੀ।
ਹਾਂ,
ਹਾਂਜੀ ਹਾਂਜੀ, ਚਲੋ ਜੀ, ਉਦੋਂ ਤੱਕ ਇਹ story Enjoy ਕਰੋ।
ਚਲੋ ਠੀਕ ਹੈ ਜੀ, thank you.
Thank you so much.
Thank you ਜੀ, thank.